ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲਿਟਰੇਚਰ ਜੋ ਤੁਸੀਂ ਦੇਖ ਰਹੇ ਹੋ, ਇਹ ਹੈਗਾ ਜੀ ਸਿਕਲੀਗਰ ਪਰਿਵਾਰਾਂ ਦੇ ਲਈ, ਜੋ ਪਿੰਡ ਅੱਜੋਵਾਲ ਹੁਸ਼ਿਆਰਪੁਰ ਵਿਖੇ ਝੁੱਗੀ ਝੌਂਪੜੀਆਂ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੇ ਨੇ। ਸੋ ਪਰਿਵਾਰਾਂ ਦੇ ਘਰ ਬਣਾਉਣ ਦੇ ਜਿਹੜੇ ਉਹ ਪ੍ਰੋਜੈਕਟ ਲਗਾਤਾਰ ਚੱਲ ਰਹੇ ਨੇ। 150 ਤੋਂ ਉੱਪਰ ਘਰ ਜਿਹੜੇ ਬਣ ਚੁੱਕੇ ਨੇ ਤੇ ਅੱਗੇ ਵੀ ਵੀਰਾਂ ਵੱਲੋਂ ਘਰ ਬਣਾਏ ਜਾ ਰਹੇ ਨੇ। ਸੋ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦੇ ਲਈ ਆਹ ਤੁਸੀਂ ਦੇਖ ਸਕਦੇ ਹੋ, ਜਿੱਥੇ ਬੱਚਿਆਂ ਦੀ ਸੁੰਦਰ ਲਿਖਾਈ ਲਈ ਔਰ ਗੁਰਮਤਿ 'ਚ ਹੋਰ ਪਰਪੱਕ ਕਰਨ ਲਈ ਵਾਹਿਗੁਰੂ ਵਾਹਿਗੁਰੂ ਬੱਚੇ ਲਿਖਣਗੇ, ਗੁਰਬਾਣੀ ਦੀਆਂ ਪੰਕਤੀਆਂ ਲਿਖਣਗੇ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਤੇ ਨਾਲ ਤੁਸੀਂ ਅੱਗੇ ਦੇਖ ਸਕਦੇ ਹੋ ਕਿ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਨ ਪਾਈਐ। ਤੇ ਇਹ ਬੱਚੇ ਜਿਹੜੇ ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਠੀਕ ਹੈ ਜੀ, ਇਹਦਾ ਟੈਸਟ ਦੇਣਗੇ ਤੇ ਬੱਚਿਆਂ ਨੂੰ ਇਨਾਮ ਵੀ ਦਿਆਂਗੇ ਜੀ, ਠੀਕ ਹੈ। ਤੇ ਅੱਗੇ ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਆ ਰਹੇ ਨੇ ਜੀ, ਤੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੇ ਇਤਿਹਾਸ ਨਾਲ ਜੋੜਨ ਦੇ ਲਈ, ਠੀਕ ਹੈ ਜੀ, ਇਹ ਕਿਤਾਬਾਂ ਵੰਡੀਆਂ ਜਾਣਗੀਆਂ, ਤੁਸੀਂ ਦੇਖ ਸਕਦੇ ਹੋ, ਤਾਂ ਜੋ ਬੱਚੇ ਆਪਣੇ ਇਤਿਹਾਸ ਨਾਲ ਵੀ ਜੁੜ ਸਕਣ। ਇਹ ਮੈਗਜ਼ੀਨ ਹੈ ਜੀ, ਅੰਮ੍ਰਿਤ ਛਕੋ ਸਿੰਘ ਸਜੋ, ਅਲੱਗ-ਅਲੱਗ ਤਰ੍ਹਾਂ ਦੇ ਮੈਗਜ਼ੀਨ ਨੇ ਸਾਰੇ ਗੁਰਬਾਣੀ ਇਤਿਹਾਸ ਨੂੰ ਲੈ ਕੇ। ਨਵੰਬਰ 1984, ਬਾਬਾ ਬੰਦਾ ਸਿੰਘ ਬਹਾਦਰ, ਸਿੱਖ ਧਰਮ ਦੇ ਮੁੱਢਲੇ ਸਿਧਾਂਤ ਹੈ ਜੀ। ਇਹ ਬਹੁਤ ਵਧੀਆ ਬੁੱਕ ਜਿਹੜੀ ਉਹ ਤਿਆਰ ਕੀਤੀ ਗਈ ਹੈ ਜੀ, ਪੰਜਾਬੀ ਸਿਖਾਉਣ ਲਈ ਉਹਨਾਂ ਨੂੰ ਜੀ, ਸਿੱਖ ਰਹਿਤ ਮਰਿਆਦਾ ਬਾਰੇ ਜਾਣਕਾਰੀ ਦੇਣ ਲਈ ਜੀ, ਸਿੱਖ ਧਰਮ ਦੀ ਮੁੱਢਲੀ ਜਾਣਕਾਰੀ। ਤੇ ਆਪ ਦੇਖ ਸਕਦੇ ਹੋ ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਜਿਹੜੀ ਇੱਕ ਟਰੈਕਟ ਹੈਗਾ, ਜਿਹਦੇ 'ਚ 10 ਗੁਰੂ ਸਾਹਿਬਾਨ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਪੰਜ ਤਖਤਾਂ ਦੇ ਨਾਮ, ਫਤਿਹ ਜੈਕਾਰਾ, ਸਿੱਖ ਦੀ ਤਾਰੀਫ, ਸਾਡਾ ਗੁਰੂ ਤੇ ਪੰਜ ਕਾਰ, ਮੱਥਾ ਟੇਕਣਾ, ਇਹ ਸਾਰੀ ਜਾਣਕਾਰੀ ਪਾਈ ਗਈ ਹੈ। ਸੋ ਆਪ ਜੀ ਨੂੰ ਬੇਨਤੀ ਕਿ ਵੱਧ ਤੋਂ ਵੱਧ ਚੱਲ ਰਹੇ ਲੰਗਰ ਦੇ ਜਿਹੜੇ ਪ੍ਰੋਜੈਕਟ, ਗਿਆਨ ਦੇ ਲੰਗਰ ਦੇ ਪ੍ਰੋਜੈਕਟ ਜੋ ਚੱਲ ਰਹੇ ਨੇ, ਆਪ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ ਜੀ, ਤਾਂ ਜੋ ਘਰ ਘਰ ਇਹ ਲਿਟਰੇਚਰ ਪਹੁੰਚਾਇਆ ਜਾ ਸਕੇ ਔਰ ਸਾਰਿਆਂ ਨੂੰ ਸ਼ਬਦ ਗੁਰੂ ਨਾਲ ਜੋੜਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।